ਇਹ ਜੀ 21ਵੀਂ ਪੌੜੀ ਅੱਗੇ ਸ਼ੁਰੂ ਕਰਨ ਜਾ ਰਹੇ ਹਾਂ। ਪਿਛਲੀ ਪੌੜੀ ਵਿੱਚ ਕਰਮਾਂ ਦੀ ਗੱਲ ਆਈ ਸੀ ਜੀ, ਪੁੰਨ ਪਾਪ ਦੀ ਗੱਲ ਆਈ ਸੀ, ਤੇ ਜਿਹੜੇ ਇੱਥੇ ਪੁੰਨ ਤੇ ਪਾਪ ਆ, ਇਸ ਅਗਲੀ ਪੌੜੀ ਵਿੱਚ 21ਵੀਂ ਪੌੜੀ ਵਿੱਚ ਇਹੀ ਸਮਝਾਇਆ ਗਿਆ ਹੈ ਕਿ ਜੋ ਕੁਛ ਕੀਤਾ ਹੈ ਉਹ ਪ੍ਰਭੂ ਪਰਮਾਤਮਾ ਦੇ ਹੁਕਮ ਵਿੱਚ ਹੈ ਜੀ। ਠੀਕ ਹੈ, ਮਨੁੱਖ ਆਪਣੇ ਆਪ ਨੂੰ ਸਿਆਣਾ ਸਮਝਦਾ ਹੈ, ਇਹ ਦਾਅਵਾ ਕਰਦਾ ਹੈ ਕਿ ਉਹ ਸਭ ਕੁਝ ਜਾਣਦਾ ਹੈ ਜੀ। ਤੇ ਇਸ 21ਵੀਂ ਪੌੜੀ ਵਿੱਚ ਅਹਿਮ ਸਵਾਲਾਂ ਦੇ ਜਵਾਬ ਨੇ ਜੀ, ਤੇ ਨਾਲ ਇਹ ਵੀ ਸਮਝਾਇਆ ਗਿਆ ਕਿ ਤੂੰ ਜਿੰਨੇ ਵੀ ਤੂੰ ਇਹ ਸੋਚ ਲਾ ਵੀ ਮੈਂ ਚੰਗੇ ਕਰਮ ਕਰ ਰਿਹਾ, ਤੀਰਥਾਂ 'ਤੇ ਜਾ ਰਿਹਾ, ਮੈਂ ਪ੍ਰਭੂ ਪਰਮਾਤਮਾ ਦਾ ਨਾਮ ਲੈ ਰਿਹਾ, ਮੈਂ ਦਾਨ ਪੁੰਨ ਕਰ ਰਿਹਾ, ਉਹ ਤਿਲ ਦੇ ਬਰਾਬਰ ਨੇ ਜੀ। ਠੀਕ ਹੈ, ਤੇ ਆਓ ਇਸ 21ਵੀਂ ਪੌੜੀ ਵਿੱਚ ਵਿਸਥਾਰ ਨਾਲ ਦੇਖੀਏ ਗੁਰੂ ਮਹਾਰਾਜ ਸਾਨੂੰ ਕੀ ਦੱਸ ਰਹੇ ਨੇ। ਜਿਹੜੀ ਲੜੀਵਾਰ ਸਾਂਝ ਚੱਲਦੀ ਆ ਰਹੀ ਹੈ ਜੀ, 20ਵੀਂ ਪੌੜੀ ਦੇ ਵਿੱਚੋਂ ਆਪਾਂ 21ਵੀਂ ਪੌੜੀ ਵਿੱਚ ਟ੍ਰਾਂਜੀਸ਼ਨ ਹੋਣਾ ਹੈ ਜੀ। ਉਸ ਪੌੜੀ ਦੇ ਕੁਝ ਅਹਿਮ ਸਵਾਲਾਂ ਨੂੰ, ਕੁਝ ਅਹਿਮ ਗੱਲਾਂ ਨੂੰ, ਜਿਵੇਂ ਕਰਮੀ ਕਰ ਕਰ ਕਰਨਾ ਲਿਖ ਲੈ ਜਾ, ਹੈ ਨਾ, ਤੇ ਜੋ ਕਰਮਾਂ ਦੇ ਵਿੱਚ ਹੋਏਗਾ ਉਹ ਲਿਖਿਆ ਜਾਊਗਾ, ਆਪੇ ਬੀਜ ਆਪੇ ਹੀ ਖਾ, ਜੋ ਤੂੰ ਬੀਜੇਗਾ ਉਹੀ ਖਾਵੇਂਗਾ ਜੀ। ਉਹ ਚੀਜ਼ ਪੁੰਨੀ ਪਾਪੀ ਆਖਣ ਨਾਹੀ, ਉਹ ਚੀਜ਼ ਚੇਤੇ ਰੱਖਣੀ ਹੈ ਜੀ ਕਿ ਪੁੰਨ ਪਾਪ ਸਿਰਫ ਆਖਣ ਲਈ ਨਹੀਂ, ਹੁਣ ਉਹ ਪੁੰਨਾਂ ਪਾਪਾਂ ਦਾ ਵਿਸਥਾਰ ਦਿੱਤਾ ਜਾਏਗਾ ਜੀ ਵੀ ਕਿਹੜੇ ਕਿਹੜੇ ਪੁੰਨ ਨੇ, ਤੀਰਥਾਂ 'ਤੇ ਜਾਣਾ, ਦਾਨ ਪੁੰਨ ਕਰਨਾ ਤੇ ਉਸਦੇ ਕੀ ਲਾਭ ਨੇ ਜੀ। ਠੀਕ ਹੈ, ਆਓ ਧਿਆਨ ਦਈਏ ਇਸ 21ਵੀਂ ਪੌੜੀ ਵਿੱਚ ਜੀ।